P18 news ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਕਰਨ ਮਹਿਰਾ। ਸੋ ਖਬਰ ਸੰਗਰੂਰ ਤੋਂ ਹੈ, ਜਿੱਥੇ ਕਿ ਲਿੱਦੜਾਂ ਦੇ ਇੱਕ ਵਿਅਕਤੀ ਦੇ ਵੱਲੋਂ ਅਜਿਹੀ ਰੇਹੜੀ ਬਣਾਈ ਗਈ ਹੈ ਜੋ ਕਿ ਸੋਲਰ ਸਿਸਟਮ ਤੋਂ ਚੱਲਦੀ ਹੈ। ਇਸ ਦੇ ਨਾਲ ਇਸ ਤੋਂ ਇਲਾਵਾ ਉਸਨੇ ਰੋਜ਼ਗਾਰ ਵੀ ਪੈਦਾ ਕੀਤਾ ਹੈ ਤੇ ਸੋਲਰ ਸਿਸਟਮ ਦੇ ਨਾਲ ਚੱਲਣ ਵਾਲੀ ਰੇਹੜੀ ਤੋਂ ਇਲਾਵਾ ਇਸ ਵਿਅਕਤੀ ਦੇ ਵੱਲੋਂ ਇੱਕ ਸਾਈਕਲ ਵੀ ਤਿਆਰ ਕੀਤਾ ਗਿਆ ਹੈ, ਜੋ ਕਿ ਮੋਟਰ ਦੇ ਨਾਲ ਚੱਲਦੀ ਹੈ ਤੇ 70 ਕਿਲੋਮੀਟਰ ਤੱਕ ਚੱਲ ਪੈਂਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਵਿਅਕਤੀ ਦਾ ਕਹਿਣਾ ਹੈ ਕਿ ਉਸਨੇ ਕਦੇ ਵੀ ਇਹ ਕੰਮ ਨਹੀਂ ਸਿੱਖਿਆ ਤੇ ਆਪਣੇ ਆਪ ਹੀ ਇਹ ਰੇਹੜੀ ਨੂੰ ਬਣਾਇਆ। ਆਓ ਦੇਖਦੇ ਹਾਂ ਇਹ ਖਾਸ ਰਿਪੋਰਟ।
ਅੱਜ ਅਸੀਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਲਿੱਦੜਾਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਤਿਨਾਮ ਸਿੰਘ ਬਾਬਾ ਜੀ ਰਹਿੰਦੇ ਹਨ ਅਤੇ ਉਹਨਾਂ ਵੱਲੋਂ ਇੱਕ ਅਨੋਖਾ ਕੰਮ ਕੀਤਾ ਗਿਆ ਹੈ ਕਿ ਉਹਨਾਂ ਨੇ ਜੋ ਘਰ ਦਾ ਕੁਝ ਵੇਸਟ ਸਮਾਨ ਹੁੰਦਾ ਹੈ ਉਸ ਨੂੰ ਜੋੜ ਕੇ ਅਤੇ ਇੱਕ ਰੇਹੜੀ ਉਹਨਾਂ ਵੱਲੋਂ ਤਿਆਰ ਕੀਤੀ ਗਈ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਸ ਰੇਹੜੀ ਨੂੰ, ਜਿਸ ਦੇ ਕਿ ਉੱਪਰ ਇਹਨਾਂ ਵੱਲੋਂ ਸੋਲਰ ਸਿਸਟਮ ਵੀ ਲਗਾਇਆ ਹੋਇਆ ਹੈ, ਜਿਸ ਨਾਲ ਕਿ ਇਹ ਬਿਨਾਂ ਕਿਸੇ ਖਰਚੇ ਤੋਂ ਇਹ ਰੇਹੜੀ ਚੱਲਦੀ ਹੈ ਅਤੇ ਇਹਨਾਂ ਦਾ ਫਿਰ ਇਹੀ ਸ਼ੌਂਕ ਹੈ ਜੋ ਉਹ ਰੁਜ਼ਗਾਰ ਦੇ ਵਿੱਚ ਬਦਲ ਗਿਆ ਤੇ ਇਸ ਰੇਹੜੀ ਨੂੰ ਚਲਾ ਕੇ ਇਹ ਜੋ ਹੈ ਇਨਕਮ ਵੀ ਲੈ ਰਹੇ ਹਨ। ਤੇ ਇਸ ਦੇ ਵਿੱਚ ਸਾਰਾ ਜੋ ਸਿਸਟਮ ਇਹਦੇ ਵਿੱਚ ਰੇਹੜੀ ਲੱਗਿਆ ਹੋਇਆ, ਬੈਟਰੀਆਂ ਵੀ ਇਹਦੇ ਨਾਲ ਲੱਗੀਆਂ ਹੋਈਆਂ ਹਨ ਜੋ ਕਿ ਸੋਲਰ ਦੇ ਨਾਲ ਚੱਲਦੀਆਂ ਹਨ। ਬਾਕੀ ਦੀ ਗੱਲਬਾਤ ਕਰਾਂਗੇ ਬਾਬਾ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜੋ ਸ਼ੌਂਕ ਸੀ ਰੁਜ਼ਗਾਰ ਦੇ ਵਿੱਚ ਬਦਲ ਗਿਆ, ਤਾਂ ਕਿੱਥੋਂ ਦਿਮਾਗ ਵਿੱਚ ਇਹ ਆਈਡੀਆ ਆਇਆ?
ਨਹੀਂ, ਆਈਡੀਆ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹੁਣ ਜਿਹੜੇ ਇਹ ਸ਼ੌਂਕ ਸੀਗਾ ਇਹ ਤਾਂ ਬਚਪਨ ਦੇ ਵਿੱਚ ਸੀ, ਛੋਟੇ ਹੁੰਦੇ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਬਣਾਉਂਦੇ ਰਹਿੰਦੇ ਸੀਗੇ ਤੇ ਉਸ ਤੋਂ ਬਾਅਦ ਇਹ ਹੁਣ ਰੁਜ਼ਗਾਰ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਘਰ ਦੀ ਜਿਹੜੀ ਕਬੀਲਦਾਰੀ ਉਹ ਵੀ ਚਲਾਉਣੀ ਹੁੰਦੀ ਹੈ ਨਾ। ਬੇਬੇ ਬਾਪੂ ਵੀ ਕਹਿੰਦੇ ਨੇ ਭਈ ਸਾਨੂੰ ਵੀ ਦੇ ਕੁਛ ਨਾ ਕੁਛ, ਹਨਾ। ਤੋ ਤਾਂ ਕਰਕੇ ਇਹ ਜਿਹੜਾ ਰੁਜ਼ਗਾਰ ਹੈ ਜਿਹੜਾ ਇਹ ਮਜਬੂਰੀ ਬਣ ਗਿਆ।
ਬਾਬਾ ਜੀ, ਆਈਡੀਆ ਕਿੱਥੋਂ ਆਇਆ ਸੀ ਦਿਮਾਗ ਦੇ ਵਿੱਚ ਕਿ ਆਪਣੇ ਸੋਲਰ ਤੋਂ ਰੇਹੜੀ ਬਣਾਉਣੀ ਹੈਗੀ?
ਨਹੀਂ, ਸੋਲਰ ਹੁਣ ਤੁਹਾਨੂੰ ਪਤਾ ਹੀ ਲੋੜ ਜਿਹੜੀ ਆ ਉਹ ਕਾਢ ਦੀ ਮਾਂ ਹੈ, ਹਨਾ। ਹੁਣ ਤੇਲ ਦਾ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਹੈ, 100 ਤੋਂ ਉੱਪਰ ਜਾਣ ਨੂੰ ਤਿਆਰ ਹੈ, ਹਨਾ।
100 ਦੇ ਉੱਪਰ ਨਾਲ ਹੀ ਹੈ।
ਤੋ ਤਾਂ ਕਰਕੇ ਜਿਹੜੀ ਇਹ ਰੇਹੜੀ ਹੈ ਜਿਹੜੀ ਆਪਾਂ ਸੋਚਿਆ ਜੀ ਪੈਡਲਾਂ ਦੇ ਨਾਲ ਤਾਂ ਚਲਾਉਣੀ ਬਹੁਤ ਔਖੀ ਹੈ, ਸੋ ਤਾਂ ਕਰਕੇ ਫਿਰ ਮੈਨੇ ਸੋਲਰ ਪੈਨਲ ਜਿਹੜਾ ਉੱਪਰ ਲਾਇਆ ਤੇ ਹੁਣ ਇਹ ਮੋਟਰ ਲੱਗੀ ਹੈ ਥੱਲੇ, ਤਿੰਨ ਤਰੀਕਿਆਂ ਦੇ ਨਾਲ ਚਾਰਜ ਹੁੰਦੀ ਹੈ ਇਹ। ਪਹਿਲਾਂ ਤਾਂ ਸੋਲਰ ਪੈਨਲ ਉੱਪਰ ਤੁਸੀਂ ਦੇਖਿਆ ਹੈਗਾ, ਉਹਦੇ ਨਾਲ ਚਾਰਜ ਹੁੰਦੀ ਹੈ। ਸੋ ਦੂਸਰਾ ਜਿਹੜਾ ਇਹ ਚਾਰਜ ਹੁੰਦੀ ਹੈ ਬਿਜਲੀ ਦੇ ਨਾਲ। ਤੀਸਰਾ ਇਹ ਜਦੋਂ ਬ੍ਰੇਕ ਲਾਉਂਦੇ ਆ ਇਹਨਾਂ ਨੂੰ, ਉਹ ਆਪਣਾ ਮਕੈਨੀਕਲ ਐਨਰਜੀ ਨੂੰ ਕਨਵਰਟ ਕਰਕੇ ਇਲੈਕਟ੍ਰੀਕਲ ਐਨਰਜੀ ਦੇ ਵਿੱਚ ਕਨਵਰਟ ਕਰਕੇ ਉਹਨੂੰ ਬੈਟਰੀਆਂ ਦੇ ਵਿੱਚ ਸਟੋਰ ਕਰ ਨਹੀਂ, ਜਦੋਂ
ਬ੍ਰੇਕਾਂ ਨਾਲ ਵੀ ਸਟਾਰਟ ਹੋ ਜਾਂਦੀ ਹੈ, ਬ੍ਰੇਕ ਲਾਉਣ ਨਾਲ ਵੀ ਯਾਨੀ ਕਿ ਉਹ ਬਿਜਲੀ ਦੀ ਪੈਦਾ ਹੁੰਦੀ ਹੈ।
ਜਿਹੜੀ ਮੋਟਰ ਹੈ ਉਹ ਡੈਨਮੋ ਦਾ ਕੰਮ ਕਰਦੀ ਹੈ ਜੀ ਉਲਟਾ।
ਅੱਛਾ।
ਕਿਉਂਕਿ ਡੀਸੀ ਮੋਟਰ ਦਾ ਇਹੀ ਸੁੱਖ ਹੁੰਦਾ ਹੈਗਾ, ਉਹ ਚੱਲਦੀ ਵੀ ਹੈ ਤੇ ਡੈਨਮੋ ਦਾ ਕੰਮ ਵੀ ਕਰਦੀ ਹੈ।
ਪਹਿਲੀ ਵਾਰ ਸੁਣਿਆ ਬਾਬਾ ਜੀ ਕਿ ਬ੍ਰੇਕ ਲਾਉਣ ਨਾਲ ਬੈਟਰੀ ਚਾਰਜ ਹੁੰਦੀ ਹੈ।
ਨਹੀਂ, ਜਦੋਂ ਇਹਨੇ ਰੁਕਣਾ ਹੈ ਨਾ, ਉਦੋਂ ਬ੍ਰੇਕ ਦੱਬਣ ਦੀ ਲੋੜ ਨਹੀਂ। ਉਹਦੇ ਬਟਨ ਵਾਲਾ ਮੈਂ ਕਨੈਕਸ਼ਨ ਕੀਤਾ, ਜਦੋਂ ਬ੍ਰੇਕ ਦੱਬਦਾ ਉਹ ਆਪਣੇ ਆਪ ਹੀ ਉਹਨਾਂ ਕੰਮ ਕਰਨਾ ਸ਼ੁਰੂ ਹੋ ਜਾਂਦਾ ਉਹਦਾ।
ਬਾਬਾ ਇਹ ਚਾਰਜ ਵੀ ਕਰਨੀ ਪੈਂਦੀ ਹੈ ਜਾਂ ਸੋਲਰ ਸਿਸਟਮ ਨਾਲ ਚਾਰਜ ਹੋ ਜਾਂਦੀ ਹੈ?
ਨਹੀਂ, ਸੋਲਰ ਨਾਲ। ਜਿੰਨਾ ਚਿਰ ਇਹ ਆਪਣਾ ਧੁੱਪ ਰਹੂਗੀ ਉਨਾ ਚਿਰ ਤੁਸੀਂ ਇਹਨੂੰ ਜਿੱਥੇ ਮਰਜ਼ੀ ਲੈ ਜਾਓ, ਉਹਨੇ ਚੱਲੀ ਜਾਣਾ।
ਚੱਲੀ ਜਾਣਾ ਗਾ।
ਹਾਂ।
ਤੇ ਜੇ ਆਪਾਂ ਨੂੰ ਧੁੱਪ ਨਾ ਮਿਲੇ ਤੇ ਫਿਰ ਆਪਾਂ ਨੇ ਇਹਨੂੰ ਬਿਜਲੀ ਨਾਲ ਵੀ ਸਟਾਰਟ ਕਰ ਸਕਦੇ ਹਾਂ ਜਾਂ ਚਾਰਜ ਕਰ ਸਕਦੇ ਹਾਂ?
ਹਾਂ, ਫਿਰ ਇਹ ਜਾਣੀ ਕਿ 60 ਤੋਂ 70 ਕਿਲੋਮੀਟਰ ਕੱਢ ਜੂਗੀ।
ਕਿੰਨੇ ਦੀ ਬਿਜਲੀ ਖਾਂਦੇ ਇੱਕ ਰਾਤ 'ਚ?
ਇਹ ਮੈਂ ਤਾਂ ਵੈਸੇ ਚੈੱਕ ਕੀਤਾ ਨਹੀਂ ਕਦੇ, ਖਾ ਜਾਂਦੀ ਇੱਕ ਅੱਧੀ ਯੂਨਿਟ ਤਾਂ ਖਾਂਦੇ ਹੋਊਗੇ ਜੀ ਆਈਡੀਆ, ਕਿਉਂਕਿ 3-4 ਘੰਟੇ ਲੱਗ ਜਾਂਦੇ ਇਹਨੂੰ ਚਾਰਜ ਹੋਣ ਨੂੰ।
ਫਿਰ ਰੁਜ਼ਗਾਰ ਦੇ ਵਿੱਚ ਕਿਵੇਂ ਚੇਂਜ ਕੀਤਾ ਸੀ?
ਰੁਜ਼ਗਾਰ ਇਦਾਂ ਸੀਗਾ ਜੀ, ਹੁਣ ਮੈਂ ਬਣਾ ਲਿਆ, ਉਸ ਤੋਂ ਬਾਅਦ ਦੇ ਵਿੱਚ ਮੈਂ ਜੂਸ ਦੇ ਉੱਤੇ ਲਾਈ ਹੋਈ ਹੈ ਰੇਹੜੀ ਹੁਣੇ।
ਅੱਛਾ ਜੀ।
ਪਹਿਲਾਂ ਜੂਸ ਦੇ ਉੱਤੇ ਸੋਚਿਆ ਸੀਗਾ, ਫਿਰ ਜੂਸ ਦੇ ਮਸ਼ੀਨ ਆਉਂਦੀ ਸੀਗੀ, ਫਿਰ ਉਹ ਜ਼ਿਆਦਾ ਥੋੜ੍ਹੀ ਜਿਹੀ ਮਹਿੰਗੀ ਸੀ, ਬਜਟ 'ਚ ਹੈ ਨਹੀਂ ਸੀ ਆਪਣੇ, ਫਿਰ ਮੈंने ਫਰੂਟ ਚਾਟ ਦੇ ਉੱਤੇ ਲਾਈ ਹੋਈ ਹੈ ਜੀ।
ਠੀਕ ਹੈ। ਬਾਬਾ ਜਿਹੜਾ ਇਹ ਸਮਾਨ ਹੈ ਲੱਕੜ ਦਾ, ਇਹ ਫਿਰ ਕਿੱਥੋਂ ਮਿਲਿਆ ਤੁਹਾਨੂੰ? ਜਿਹੜਾ ਤੁਸੀਂ ਆਹ ਟਾਇਰ ਟੂਰ ਵਗੈਰਾ ਲਗਾਏ ਨੇ ਨਾ ਇਹ?
ਇਹ ਸਾਰਾ ਹਾਂ, ਇਹ ਤਾਂ ਲੈ ਕੇ ਆ ਟਾਇਰ ਨੇ ਤਾਂ ਨਵੇਂ ਲੈ ਕੇ ਆਏ ਸੀ, ਆ ਜਾਣੀ ਕਿ ਕਬਾੜ ਦੇ ਵਿੱਚ ਚੱਕ ਲੈਣਾ। ਹੋਰ ਜਿਹੜੀਆਂ ਕੁਛ ਨਾ ਕੁਛ ਚੀਜ਼ਾਂ ਹੁੰਦੀਆਂ ਨੇ, ਜਿਵੇਂ ਆਹ ਮੈਂ ਆਹ ਖੁਦੇ ਬਣਾਇਆ ਸੀ ਤੇ ਮੇਰੇ ਕੋਲ ਵੀਡੀਓ ਵੀ ਪਈ ਆ, ਤੁਹਾਨੂੰ ਦੇ ਦੂੰਗਾ ਮੈਂ ਇਹਦੀ ਬਣਾਉਂਦੇ ਦੀ। ਆ ਜਿਹੜਾ ਥੱਲੇ ਹਾਂ, ਘਰ ਦਾ ਸਮਾਨ ਵੀ ਕੰਮ ਆ ਜਾਂਦਾ ਹੈਗਾ ਵਿੱਚ।
ਜਿਵੇਂ ਘਰ ਦਾ ਸਮਾਨ ਵੀ ਆਪਣੇ ਕੰਮ ਆ ਜਾਂਦਾ।
ਮੈਂ ਹਰ ਇੱਕ ਚੀਜ਼ ਤੋਂ ਕੰਮ ਲੈ ਲਈਦਾ ਜੀ, ਜਿਵੇਂ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼, ਜਿਵੇਂ ਆਹ ਦੇਖੋ ਹੁਣ ਆਪਣੇ ਜਿਹੜੇ ਬੈਟਰੀਆਂ ਹੁੰਦੀਆਂ ਨੇ, ਉਹ ਖਰਾਬ ਕਿਸ ਚੀਜ਼ ਦੀ ਵਜ੍ਹਾ ਕਰਕੇ ਹੁੰਦੀਆਂ ਨੇਗੀਆਂ, ਉਹਨਾਂ ਦੇ ਉੱਤੇ ਜੇ ਨਮੀ ਆ ਜਾਵੇ ਤੇ ਇਹ ਸਿਲਕਾ ਜੈਲ ਹੈ ਜੀ।
ਬਾਬਾ ਜੀ, ਜਿਹੜੀਆਂ
ਇਹ ਹਰੇਕ ਆਪਣੇ ਜਿਹੜਾ ਆਪਾਂ ਏਸੀ ਵਗੈਰਾ ਕੋਈ ਨਵਾਂ ਚੀਜ਼ ਲੈ ਕੇ ਆਉਂਦੇ ਹਾਂ, ਉਹਦੇ 'ਚ ਪੈਕਟ ਜਿਹਾ ਹੁੰਦਾ ਹੈਗਾ। ਇਹ ਕਿਸੇ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ, ਕੋਈ ਕਹਿੰਦਾ ਵੀ ਇਹ ਸਾਬਣ ਹੈ, ਕੋਈ ਕਹਿੰਦਾ ਕੁਛ। ਇਹ ਸਿਲਕਾ ਜੈਲ ਹੁੰਦੀ ਹੈ ਜੀ ਨਮੀ ਸੋਕਣ ਵਾਸਤੇ। ਇਹ ਤਾਂ ਹੀ ਕਰਕੇ ਮੈंने ਰੱਖੀ ਹੋਈ ਹੈ ਇਹਦੇ ਵਿੱਚ। ਜੇ ਕਿ ਨਮੀ ਆਊਗੀ ਤਾਂ ਇਹਦੇ 'ਚ ਉਹ ਨਾ ਚਿੱਟਾ ਜਿਹਾ ਹੁੰਦਾ ਹੈਗਾ ਜਿਹੜਾ, ਇਹਦੇ ਉੱਪਰ ਉਹ ਜੰਮ ਜਾਂਦਾ ਹੈਗਾ, ਉਹ ਪਾਣੀ ਲੱਗਣ ਕਰਕੇ ਜੰਮ।
ਇਹ ਦੂਰੋਂ ਵੀ ਸੋਖ ਲੈਂਦਾ ਇਸ ਨੂੰ?
ਹਾਂ, ਆਪਣੇ ਆਪ ਹੀ ਸੁੱਕੀ ਜਾਂਦਾ ਜੀ ਬਸ।
ਜੀ ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜੋ ਇਹਨਾਂ ਵੱਲੋਂ ਇਹ ਚੱਲਦੀ ਫਿਰਦੀ ਦੁਕਾਨ ਹੈ, ਜੋ ਇਹਨਾਂ ਦਾ ਇੱਕ ਸ਼ੌਂਕ ਸੀ ਉਸ ਨੂੰ ਦੁਕਾਨ ਦੇ ਵਿੱਚ ਕਨਵਰਟ ਕੀਤਾ ਹੈ। ਬਾਬਾ ਸਾਡੇ ਦਰਸ਼ਕਾਂ ਨੂੰ ਜਦੋਂ ਤੁਸੀਂ ਬਟਨ ਲੱਗੇ ਨੇ ਇਹਨਾਂ ਬਾਰੇ ਦੱਸੋ।
ਹਾਂ, ਇਹ ਤੁਸੀਂ ਮੈਂ ਤੁਹਾਨੂੰ ਇਹ ਲਾਈਟਾਂ ਵਗੈਰਾ ਨੇ ਜੀ, ਦੱਸ ਦਿੰਦਾ ਤੁਹਾਨੂੰ। ਇਹ ਲਾਈਟਾਂ ਵਗੈਰਾ ਨੇ ਤੇ ਇਹ ਜਿਹੜਾ LED ਲੱਗੀ ਹੋਈ ਹੈ, ਇਹ 'ਚ ਗਾਣੇ ਵੀ ਚੱਲਦੇ ਆ ਤੇ ਕੈਮਰੇ ਵੀ ਕੰਟਰੋਲ ਹੁੰਦੇ ਤੋਂ। ਕੈਮਰੇ ਹੁਣ ਮੈंने ਲਾ ਤੇ ਕਿਉਂਕਿ ਮੀਂਹ ਪੈਂਦਾ ਸੀ ਨਾ ਤੇ ਬਾਹਰ ਖੜੀ ਹੁੰਦੀ ਹੈਗੀ, ਤਾਂ ਮੈਂ ਕਿਹਾ ਖਰਾਬ ਵਗੈਰਾ ਨਾ ਹੋ ਜਾਣ, ਤਾਂ ਕਰਕੇ ਮੈਨੂੰ ਲਾਉਣੇ ਪੈ ਗਿਆ ਮਜਬੂਰੀ ਨੂੰ।
ਜਿਹੜਾ ਸਾਹਮਣੇ ਸਕਰੀਨ ਤੇ ਚੱਲ ਰਿਹਾ ਸੀ 113 ਕੀ ਲਿਖਿਆ ਰਿਹਾ ਹੈ?
113 ਨਹੀਂ ਹੈਗਾ ਜੀ, ਇਹ 11.13 ਹੈ ਜੀ। ਇਹ ਹੁਣ ਇਹ ਸਮਝ ਲਓ ਵੀ ਇਹ ਬੈਟਰੀ ਜਿਹੜੀ ਹੈ, ਇਹ ਨਾ ਤਾਂ ਲੋ ਹੈ ਨਾ ਹੀ ਇਹ ਚਾਰਜ ਹੈਗੀ।
ਤੇ ਪੱਖਾ ਬਾਈ?
ਇਹ ਪੱਖਾ ਜਿਹੜਾ ਲਾਇਆ ਹੈ, ਇਹ ਤੁਸੀਂ ਬੜਾ ਵਧੀਆ ਮੈਨੂੰ ਸਵਾਲ ਕੀਤਾ ਜਿਹੜਾ ਪੱਖੇ ਵਾਲਾ, ਕਿਉਂਕਿ ਹੁਣ ਜਿਹੜੇ ਟੈਕਨੀਕਲ ਮਿੱਤਰ ਹੈ ਉਹ ਜ਼ਰੂਰ ਪੁੱਛਣਗੇ ਕਿ ਜਿਹੜਾ ਉੱਪਰ ਜਿਹੜਾ ਪੈਨਲ ਲੱਗਿਆ ਹੈਗਾ ਉਹ 12 ਵੋਲਟ 300 ਵਾਟ ਦਾ ਹੈ। ਹੁਣ 12 ਵੋਲਟ ਦੇ ਨਾਲ ਆਪਾਂ ਚਾਰ ਬੈਟਰੀਆਂ ਨਹੀਂ ਚਾਰਜ ਕਰ ਸਕਦੇ, ਸੰਭਵ ਹੀ ਨਹੀਂ ਹੈਗਾ, ਇਹ ਹੋ ਹੀ ਨਹੀਂ ਸਕਦਾ। ਸੋ ਉਸ ਨੂੰ ਉੱਦਾਂ 12 ਵੋਲਟ ਤੋਂ 48 ਵੋਲਟ ਬਣਾਉਣ ਦੇ ਲਈ ਇਹ ਬੂਸਟਰ ਲੱਗਿਆ ਹੈ ਜੀ। ਇਹ 12 ਵੋਲਟ ਤੋਂ ਪਹਿਲਾਂ 48 ਵੋਲਟ ਬਣਾਉਂਦਾ, 48 ਵੋਲਟ ਨੂੰ ਫਿਰ AC ਕਰਕੇ ਦੁਬਾਰਾ ਫਿਰ DC ਕਰਕੇ ਬੈਟਰੀਆਂ ਦੇ ਵਿੱਚ ਸਟੋਰ ਕਰੀਦੀ ਹੈ ਜਿਹੜੀ ਆਪਣਾ ਊਰਜਾ ਹੈਗੀ ਸੂਰਜ ਦੀ, ਇਲੈਕਟ੍ਰੀਕਲ ਊਰਜਾ।
ਹਾਂਜੀ।
ਬਾਬਾ ਜੀ, ਫਿਰ ਜਦੋਂ ਤੁਸੀਂ ਦੱਸਿਆਗਾ ਵੀ ਉੱਥੇ ਉਹ ਸਿੱਲ ਆ ਜਾਂਦੀ ਹੈ, ਜਦੋਂ ਤੁਸੀਂ ਚਲਾਉਂਦੇ ਹੋ ਇਸ ਨੂੰ, ਕੋਈ ਬਾਰਿਸ਼ ਵਗੈਰਾ ਆਉਂਦੀ ਹੈ, ਕੋਈ ਖਤਰਾ ਨਹੀਂ ਹੁੰਦਾ ਇਸ ਨੂੰ, ਕੋਈ ਮੀਂਹ ਨਾਲ ਖਰਾਬ ਹੋ ਜਾਊਗੀ?
ਨਹੀਂ ਆ ਫਿਰ ਹਾਂ, ਉਹ ਹੈਗੇ ਜੀ ਆਪਣੇ ਕੱਪੜੇ ਆ ਪਰਦੇ ਲਾ ਲੈਂਦੇ ਆਪਾਂ।
ਅੱਛਾ ਜੀ।
ਇੱਧਰ ਲਾ ਕੇ ਨਾ।
ਵੀ ਬੈਟਰੀ ਨੂੰ ਪਾਣੀ ਲੱਗਣਾ ਚਾਹੀਦਾ, ਸੋਲਰ ਸਿਸਟਮ ਨੂੰ ਪਾਣੀ ਦਾ ਕੋਈ ਚੱਕਰ ਨਹੀਂ।
ਨਹੀਂ, ਹਾਂ, ਉਹ ਤਾਂ ਸਭ ਕੁ ਵਧੀਆ, ਉਹ ਤਾਂ ਚੰਗੀ ਗੱਲ ਹੈ, ਇਹ ਤਾਂ ਧੋਤਾ ਜਾਂਦਾ ਹੈਗਾ, ਉੱਪਰੋਂ ਗਰਦਾ ਵਗੈਰਾ ਸਾਫ਼ ਹੋ ਜਾਂਦਾ ਉਹਦੇ ਤੇ।
ਅੱਛਾ ਜੀ।
ਇਹ ਆਪਾਂ ਲਾ ਲਈਦਾ, ਪਰ ਜੇ ਇੱਧਰ ਜਿੱਪ ਲਾ ਲਈਦੀ ਹੈਗੀ।
ਕਿੰਨਾ ਪੜ੍ਹੇ ਬਾਬਾ ਜੀ?
ਆਪਾਂ 10 ਕੁ ਪੜ੍ਹੇ ਆ ਜੀ।
ਕਾਢਾਂ ਦਾ ਵੱਡੀਆਂ ਵੱਡੀਆਂ ਕੱਢੀ ਜਾਂਦੇ।
ਇਹ ਤਾਂ ਪਰਮਾਤਮਾ ਦੀ, ਹਾਂ, ਸਿੱਖੇ ਵੀ ਕਿਸੇ ਤੋਂ ਹੈ ਨਹੀਂ।
ਇੰਜੀਨੀਅਰ ਫੇਲ ਕਰ ਰੱਖੇ। ਸਿੱਖਿਆ ਨਹੀਂ ਇਸ ਤੋਂ?
ਹਾਂ, ਪਰਮਾਤਮਾ ਵੱਲੋਂ ਹੀ।
ਕੋਈ ਡਿਪਲੋਮਾ ਕੀਤਾ ਹੋਵੇ ਕਿਤੇ, ਸਿੱਖਿਆ ਹੋਵੇ ਕਿਸੇ ਗੁਰੂ?
ਨਹੀਂ, ਕੋਈ ਇਹ ਤੋਂ ਵੀ ਨਹੀਂ ਕੀਤਾ ਜੀ, ਕੁਛ ਵੀ ਨਹੀਂ।
ਫਿਰ ਇਹ ਦਿਮਾਗ 'ਚ ਆਈਡੀਆ ਕਿੱਥੋਂ ਆਉਂਦੇ ਨੇ ਕਿ ਆਪਾਂ ਇਹ ਕੰਮ ਕਰਨਾ?
ਆਈਡੀਆ ਤੁਹਾਨੂੰ ਦੱਸਿਆ ਜੀ, ਗਰੀਬੀ ਜਿਹੜੀ ਮਜਬੂਰੀ ਹੈ, ਸਾਰਾ ਕੁਝ ਸਿਖਾ ਦਿੰਦੀ ਹੈ ਇਹ, ਹਨਾ।
ਜੀ ਵੀਰ ਜੀ ਨੇ ਸਿੱਖਿਆ ਨਹੀਂ ਕਿਤੋਂ, ਆਪਣੇ ਆਪ ਹੀ ਇਹਨਾਂ ਨੇ ਜੋ ਦਿਮਾਗ ਲਗਾਇਆ ਤੇ ਇਸ ਸੋਲਰ ਸਿਸਟਮ ਤੋਂ ਆਪਣੇ ਜੋ ਇਹਨਾਂ ਨੂੰ ਸ਼ੌਂਕ ਸੀਗਾ ਕਿ ਕੁਛ ਨਾ ਕੁਛ ਕਰਨ ਦਾ, ਰੇਹੜੀ ਤਿਆਰ ਕੀਤੀ ਤੇ ਫਿਰ ਇਸ ਨੂੰ ਰੁਜ਼ਗਾਰ ਦੇ ਵਿੱਚ ਕਨਵਰਟ ਕੀਤਾ। ਤੇ ਇਸੇ ਤਰ੍ਹਾਂ ਹੀ ਬਾਬਾ ਜੀ ਨੇ ਇੱਕ, ਤੁਸੀਂ ਸਾਹਮਣੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਵੱਲੋਂ ਇੱਕ ਬੈਟਰੀ ਵਾਲਾ ਸਾਈਕਲ ਵੀ ਤਿਆਰ ਕੀਤਾ ਗਿਆ ਹੈ ਜੋ ਕਿ ਬੈਟਰੀ ਤੇ ਚੱਲਦਾ ਹੈ। ਬਾਬਾ ਜੀ, ਇਹਦੇ ਬਾਰੇ ਦੱਸੋ ਕੁਛ।
ਹਾਂ, ਇਸ ਨੂੰ ਦੱਸ ਦੇਣਾ ਜ਼ਰੂਰ। ਇਹਦੇ ਨਾਲ ਦੇ ਤਾਂ ਮੈਂ ਸਾਈਕਲ ਕਈ ਤਿਆਰ ਕਰ ਦਿੱਤੇ ਜੀ, ਇਹ ਮੈਂ ਵੇਚ ਵੀ ਦਿੱਤੇ। ਮੈਂ ਚਾਬੀ ਵੇਖਾ ਚੱਪ ਉਧਰ ਨਾ, ਚਾਬੀ ਵੇਖਾ ਅੰਦਰ ਰਹਿ ਗਈ।
ਅੱਛਾ, ਵੇਚ ਵੀ ਦਿੰਦੇ ਹੋ?
ਹਾਂ, ਅੱਛਾ, ਇਹ ਹਾਂ ਆਪਾਂ ਚਲਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਵੀ ਮੈਂ ਆਪਣੇ ਜਿਹੜੇ ਮਜ਼ਦੂਰ ਭਰਾ ਨੇ ਉਹਨਾਂ ਵਾਸਤੇ ਬਣਾਇਆ ਸੀਗਾ, ਆਪ ਵੀ ਕੰਮ ਲੈ ਲਈਦਾ ਤੋਂ ਚਾਬੀ ਲਾ ਕੇ ਨਾ ਬਸ। ਕਈ ਵਾਰੀ ਰਾਤ ਬਰਾਤੇ ਆਉਂਦੇ ਆ, ਅੱਗੇ ਲਾਈਟ ਵੀ ਲੱਗਦੀ ਹੈ ਜਿਹਦੇ ਤਾਂ ਦਿਖਾ ਦਿਓ ਅੱਗੇ ਦੀ। ਇਹ ਹੁਣ ਤਾਂ ਆਪਾਂ ਨੂੰ ਦਿਨ ਹੈਗਾ, ਨਹੀਂ ਪਤਾ ਲੱਗਦਾ, ਪਰ ਰਾਤ ਨੂੰ ਵਧੀਆ ਰੋਸ਼ਨੀ ਹੈ ਇਹਦੀ, ਯਾਨੀ ਕਿ ਹਨੇਰੇ ਨਾਲੋਂ ਚੰਗਾ ਹੈਗਾ ਹਨਾ। ਅੱਛਾ, ਚਲਾਣਾ ਜੀ, ਲਓ।
ਬਾਬਾ, ਜਿਹੜੀ ਮੋਟਰ ਲੱਗੀ ਹੈ, ਫਿਰ ਇਹ 'ਚ ਪਾਣੀ ਨਹੀਂ ਪੈਂਦਾ ਮੀਂਹ ਕਣੀ 'ਚ?
ਨਹੀਂ, ਇਹਨੂੰ ਕੁਝ ਨਹੀਂ ਹੁੰਦਾ ਜੀ ਪਾਣੀ ਦੇ ਨਾਲ।
ਅੱਛਾ ਜੀ। ਇਹ ਕਿੰਨੀ ਕੁ ਲਾਈਫ ਹੁੰਦੀ ਹੈ ਇਸਦੀ?
ਹਾਂ, ਇਹ ਤਾਂ ਖਰਾਬ ਹੀ ਨਹੀਂ ਹੁੰਦੀ ਜੀ।
ਖਰਾਬ ਹੁੰਦੀ।
ਹਾਂ,
ਕਿੰਨੇ ਕਿਲੋਮੀਟਰ ਕੱਢਿਆ ਸਾਈਕਲ ਤੁਹਾਡਾ ਇਹ?
ਇਹ 70 ਕਿਲੋਮੀਟਰ ਚੱਲ ਜਾਂਦਾ, ਇਹ 1.5 ਕੁਆਂਟਲ ਵਜਨ ਲੈ ਜਾਂਦਾ ਹੈਗਾ।
ਕੋਈ ਲੰਬਾ ਰੂਟ ਤੁਹਾਡਾ ਯਾਦ ਹੋਵੇ, ਕਿੱਥੇ ਗਏ ਹੋ?
ਲੰਬਾ ਰੂਟ ਤਾਂ ਹੁਣ ਨੈਣਾ ਦੇਵੀ ਗਏ ਸੀਗੇ ਜੀ।
ਅੱਛਾ।
ਹਾਂ, ਉੱਥੇ ਜਾ ਕੇ ਆਏ ਬਸ।
ਕਦੋਂ ਗਏ ਸੀ?
ਹਾਂ, ਜਦੋਂ ਹੁਣ ਚਾਲਾ ਚੱਲਿਆ ਸੀਗਾ ਆਪਣਾ ਕਿਹੜਾ ਆਪਣਾ ਸਾਉਣ ਦਾ ਮਹੀਨੇ ਦੇ ਵਿੱਚ।
ਤੇ ਲੋਕ ਦੇਖਦੇ ਹੋਣੇ ਖੜ ਖੜ ਕੇ।
ਹਾਂ ਬਿਲਕੁਲ, ਮੈਂ ਕਹਿੰਦਾ ਜੀ ਜਾਣ ਤੇ ਟਾਈਮ ਲੱਗ ਜਾਂਦਾ ਗਾ, ਲੋਕੀ ਖੜਾ ਲੈਂਦੇ ਹੈਗੇ।
ਬਾਬਾ ਜੀ, ਜਿਵੇਂ ਚੜ੍ਹਾਈ ਇੰਨੀ ਉੱਚੀ ਹੁੰਦੀ ਹੈਗੀ, ਚੜ੍ਹਾਈ ਚੜ੍ਹ ਜਾਂਦਾ ਗਾ ਇਹ?
ਚੜ੍ਹ ਜੂਗਾ ਜੀ, ਇੱਕ ਵਾਰੀ ਚੜ੍ਹ ਜਾਂਦਾ ਉੱਥੋਂ ਥੱਲੋਂ ਚਾਰਜ ਕਰਕੇ ਫਿਰ ਥੱਲੇ ਤਾਂ ਆਪਣੇ ਆਪ ਹੀ ਆ ਜਾਂਦਾ ਜੀ, ਢਾਲ ਹੁੰਦੀ ਹੈ।
ਵੀ ਵਾਪਸ ਨਹੀਂ ਆਉਂਦਾ? ਤਾਂ ਨਾ ਆਉਂਦਾ ਗਾ।
ਜਿਹੜੇ 10-10 ਲੱਖ ਦੀਆਂ ਗੱਡੀਆਂ ਵਾਲੇ ਆ, ਉਹ ਵੀ ਮੇਰੇ ਕੰਨੀ ਦੇਖਦੇ ਸੀਗੇ।
ਅੱਛਾ ਬਾਬਾ ਜੀ, ਸਾਰਾ ਕੁਛ ਇਹ ਤੁਸੀਂ ਜਿਹੜਾ ਤਿਆਰ ਕਰਦੇ ਹੋ ਸਮਾਨ, ਤੁਹਾਡੀ ਜਿਹੜੀ ਵਰਕਸ਼ਾਪ ਹੈ ਉਹਦੇ ਵਿੱਚ ਸੁਣਿਆ ਵੀ ਤੁਸੀਂ ਹੋਰ ਵੀ ਖਾਸਾ ਕੁਛ ਰੱਖਿਆ ਹੈ ਨਾ? ਉਹਦੇ ਵਿੱਚ ਵੀ ਆਪ ਹੀ ਸਮਾਨ ਤਿਆਰ ਕਰਕੇ ਆਪ ਹੀ ਬਣਾਉਂਦੇ ਹੋ ਸਾਰਾ ਕੁਛ?
ਹਾਂ, ਇਹ ਜਾਣੀ ਕਿ ਹਾਂ, ਕਬਾੜ ਦੇ ਵਿੱਚੋਂ ਜਿਹੜਾ ਵੀ ਸਮਾਨ ਆਉਂਦਾ ਹੈਗਾ, ਜਿਵੇਂ ਆਹ ਆਪਣੇ ਆਹ ਤੁਹਾਨੂੰ ਦਿਖਾਨਾ ਮੈਂ, ਆਹ ਪਿਆ ਸੀਗਾ ਆਪਣੇ ਕੋਲੇ ਘਾਹ ਕੱਟਣ ਵਾਸਤੇ, ਆਪਣੇ ਸਕੂਲ ਦੇ ਵਿੱਚ ਚਾਹੀਦਾ ਸੀਗਾ ਇਹ।
ਅੱਛਾ ਜੀ। ਇਹ ਕਿੰਨੇ ਦਾ ਖਰੀਦਿਆ ਤੁਹਾਨੂੰ?
ਇਹ 150 ਰੁਪਏ ਦਾ ਜੀ।
150 ਦਾ।
150 ਰੁਪਏ ਦਾ ਖਰੀਦਿਆ ਤੇ ਕਾਰਬਨ ਖਰਾਬ ਸੀ ਇਹਦੇ, ਮੈंने ਸਾਫ਼ ਸੂਫ ਕਰਕੇ ਗਰੀਸ ਵਗੈਰਾ ਕਰਕੇ ਇਹਨੂੰ ਚਲਾ ਲਿਆ ਤੇ ਚੱਲਦਾ ਹੈਗਾ ਵਧੀਆ। ਉੱਦਾਂ ਇਹ 6000 ਰੁਪਏ ਦਾ ਹੈ।
ਇੱਦਾਂ ਸਮਝ ਲਓ ਕਿ ਮੈਨੂੰ ਇਹ 200-250 ਰੁਪਏ ਦੇ ਵਿੱਚ ਪੈ ਗਿਆ, 100 ਕੁ ਰੁਪਏ ਮੇਰਾ ਖਰਚਾ ਆ ਗਿਆ ਤੇ 250 ਰੁਪਏ ਦੇ ਵਿੱਚ ਪੈ ਗਿਆ ਜੀ।
ਅੱਛਾ, ਇਹ ਤੁਹਾਡੀ ਵਰਕਸ਼ਾਪ ਹੈ ਸਾਰੀ ਨਾ?
ਹਾਂ, ਇਹ ਆਪਣੀ ਵਰਕਸ਼ਾਪ ਹੈ ਜੀ, ਇੱਥੇ ਆਪਾਂ ਕੰਮ ਕਰੀਦਾ। ਤੇ ਇਹ ਟੂਲੂ ਪੰਪ ਹੈ, ਇਹ ਵੀ ਮੈਨੇ ਕਬਾੜ 'ਚ ਹੀ ਖਰੀਦਿਆ ਸੀਗਾ। ਇਹ ਵੀ 200 ਰੁਪਏ ਦਾ ਲਿਆ ਸੀ ਕਿਸੇ ਕਬਾੜੀਏ ਤੋਂ। ਹਾਂ।
ਫਿਰ ਇਹ ਤੋਂ ਕੀ ਕੰਮ ਲੈਂਦੇ ਹੋ?
ਇਹਦਾ ਖਰਾਦ ਬਣਾਇਆ ਹੋਇਆ ਜੀ। ਇਹਦੇ ਕੁਛ ਨਾ ਆਪਣਾ ਜਾਣੀ ਕਿ ਕੋਈ ਚੀਜ਼, ਇੱਕ ਪੇਚਕਸ ਵਗੈਰਾ ਕੋਈ ਤਿੱਖਾ ਕਰਨਾ, ਕੁਛ ਘਸਾਉਣਾ ਹੈਗਾ, ਕੋਈ ਕਰਦਾਂ ਵਗੈਰਾ, ਕੈਂਚੀਆਂ ਵਗੈਰਾ ਤਿੱਖੀਆਂ ਕਰਨੀਆਂ ਤੇ ਕਰਦੇ ਆ ਉਹ।
ਬਾਬਾ ਜੀ, ਫਿਰ ਇਨਕਮ ਸੋਰਸ ਕੀ ਹੈ? ਕਿਉਂਕਿ ਡੇਲੀ ਸਾਈਕਲ ਨਹੀਂ ਵਿਕਦਾ, ਡੇਲੀ ਤੁਸੀਂ ਦੱਸ ਰਹੇ ਸੀ ਕਿ ਹੈ ਨਾ ਵੀ ਹੁਣ ਹੁੰਦਾ।
ਹਾਂ, ਆਪਣਾ ਇਲੈਕਟ੍ਰੀਕਲ ਦਾ ਜੀ, ਬਿਜਲੀ ਦਾ ਕੰਮ ਅਸਲ ਤਾਂ।
ਅੱਛਾ।
ਹਾਂ, ਤੇ ਉਹ ਆਪਣਾ ਜਿਹੜਾ ਫਰੂਟ ਚਾਟ ਵਾਲਾ ਤਾਂ ਪੈਂਡਿੰਗ ਆ, ਉਹਦਾ ਐਕਸਟਰਾ ਹੈਗਾ, ਯਾਨੀ ਕਿ ਜਿੱਦੇ ਕੋਈ ਐ ਹੋਵੇ ਵੀ ਕਿਤੇ ਪ੍ਰੋਗਰਾਮ ਉਹਤੇ ਚਲੇ ਜਾਈਦਾ। ਇੱਦਾਂ ਆਪਣਾ ਬਿਜਲੀ ਦਾ ਕੰਮ ਹੈ। ਜਿਵੇਂ ਆਹ ਪੱਖੇ ਤੁਹਾਨੂੰ ਪਤਾ ਹੀ 10 ਦਿਨ ਤੋਂ ਜ਼ਿਆਦਾ ਹੋ ਗਏ ਬਾਰਿਸ਼ ਪੈਂਦੇ ਨੂੰ।
ਹੂੰ। ਹਾਂਜੀ।
ਲਗਭਗ ਹਰੇਕ ਦੇ ਘਰ ਦੇ ਵਿੱਚ ਜਿੰਨੇ ਪੱਖੇ ਨੇ ਸਾਰਿਆਂ 'ਚ ਪਾਣੀ ਪਿਆ ਹੈ, ਹਰੇਕ ਦਾ ਛੱਤ ਚੋਂਦੀ ਹੈ। ਤਾਂ ਕਰਕੇ ਮੈਨੇ ਆਹ ਸਾਰੇ ਰੱਖੇ ਹੋਏ ਨੇ। ਜਿਹੜਾ ਕੋਈ ਬੰਨਣ ਵਾਲਾ ਹੁੰਦਾ ਉਹ ਬੰਨ ਦਈਦਾ ਹੈਗਾ।
ਇਹ ਜੇ ਕਿਸੇ ਪੱਖੇ 'ਚ ਪਾਣੀ ਪੈ ਜੇ, ਉਹ ਸੁਕਾ ਕੇ ਵੀ ਠੀਕ ਹੋ ਜਾਂਦਾ ਗਾ?
ਹਾਂ, ਉਹ ਸੁਕਾ ਕੇ ਚਲੇ ਜਾਂਦਾ ਜੀ। ਉਹਨੂੰ ਸੁਕਾ ਲਓ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਵਧੀਆ ਧੁੱਪ ਲਵਾਓ 3-4 ਦਿਨ, ਚਲਾ ਲਓ, ਚੱਲ ਪਊਗਾ। ਗਰੀਸ ਵਗੈਰਾ ਪਾ ਕੇ ਚਲਾਓ, ਚੱਲ ਪਊਗਾ।
ਜਿਵੇਂ ਤੁਸੀਂ 10 ਪਾਸ ਹੋ ਹਨਾ, ਅੱਜ ਕੱਲ੍ਹ ਦੇ ਬੱਚੇ ਤਾਂ ਕਾਫੀ ਪੜ੍ਹ ਲਿਖ ਜਾਂਦੇ ਨੇ, ਹੌਸਲਾ ਹਾਰ ਜਾਂਦੇ ਨੇ ਕਿਸੇ ਪਾਸੇ ਜਦੋਂ ਕੰਮ ਨਹੀਂ ਮਿਲਦਾ, ਆਪਣੇ ਹੱਥੀਂ ਕੰਮ ਕਰਨ ਤੋਂ ਕਤਰਾਉਂਦੇ ਨੇ।
ਹਾਂਜੀ।
ਤਾਂ ਤੁਸੀਂ 10 ਪਾਸ ਹੋ, ਕੰਮ ਨਾ ਮਿਲਿਆ ਜਦੋਂ ਕਿਸੇ ਪਾਸੇ, ਤਾਂ ਤੁਸੀਂ ਦਿਮਾਗ ਲਗਾਇਆ ਕਿ ਰੇਹੜੀ ਤਿਆਰ ਕੀਤੀ ਜਾਵੇ। ਜੋ ਸਮਾਨ ਹੈ ਤੁਸੀਂ ਘਰ ਦਾ ਇਹ ਵੀ ਆਪ ਤਿਆਰ ਕਰਦੇ ਹੋ, ਪੱਖੇ ਵੀ ਲੋਕਾਂ ਦੇ ਬੰਨ੍ਹ ਦਿੰਦੇ ਹੋ, ਕਿਤੋਂ ਕੰਮ ਵੀ ਨਹੀਂ ਸਿੱਖੇ, ਬਿਜਲੀ ਦਾ ਕੰਮ ਨਹੀਂ ਸਿੱਖੇ, ਨਾ ਕਿਤੇ ਮੋਟਰ ਬੰਨ੍ਹਣਾ ਸਿੱਖਿਆ ਕਿਤੇ ਪੱਖੇ ਦੀ ਨਾ। ਤਾਂ ਉਹ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਹਿੰਮਤ ਹਾਰੇ ਨੇ?
ਹਾਂ, ਇਹ ਤੁਸੀਂ ਵਧੀਆ ਸਵਾਲ ਕੀਤਾ ਜੀ, ਕਿਉਂਕਿ ਅੱਜ ਦੀ ਜਿਹੜੀ ਪੀੜ੍ਹੀ ਹੈ, ਵਿਹਲਾ ਦਿਮਾਗ ਜਿਹੜਾ ਸ਼ੈਤਾਨ ਦਾ ਘਰ ਕਹਿ ਦਿੰਦੇ ਨੇ, ਹਨਾ। ਉਹ ਫਿਰ ਉਲਟੀਆਂ ਸਿੱਧੀਆਂ ਹੀ ਸੋਚਾਂ ਆਈ ਜਾਂਦੀਆਂ ਨੇ ਵਿੱਚ। ਇਹ ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਆ, ਕਹਿੰਦੀ ਪੁੱਤਰ ਵੀ ਤੂੰ ਘੱਟ ਪੈਸੇ ਕਮਾਉਣਾ ਤਾਂ ਕੋਈ ਚੱਕਰ ਨਹੀਂ, ਪਰ ਵੀ ਜਿਹੜਾ ਤੂੰ ਐਂ ਸਾਫ ਸੁਥਰਾ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਇਹਨਾਂ ਚੀਜ਼ਾਂ ਤੋਂ ਦੂਰ ਹੈ, ਕੋਈ ਲਾਂਭਾ ਨਹੀਂ ਕੱਟਿਆ ਅੱਜ ਤੱਕ। ਇਹ ਕਹਿੰਦੀ ਮੈਨੂੰ ਇਹ ਚੀਜ਼ ਦਾ ਬੜਾ ਸੁੱਖ ਹੈ। ਇਹ ਮੈਨੂੰ ਮਾਂ ਮੇਰੀ ਕਹਿੰਦੀ ਹੁੰਦੀ ਹੈਗੀ, ਕਹਿੰਦੀ ਮੈਨੂੰ ਇਹ ਚੀਜ਼ ਦਾ ਬੜਾ ਸੁੱਖ ਹੈਗਾ। ਹਾਂ, ਬਿਲਕੁਲ ਨਹੀਂ, ਪਰਮਾਤਮਾ ਬਚਾ ਕੇ ਰੱਖੇ ਜੀ ਇਹੋ ਜਿਹੀਆਂ ਚੀਜ਼ਾਂ ਤੋਂ, ਹਨਾ।
ਨਸ਼ਾ ਕਦੇ ਨਹੀਂ ਕੀਤਾ? ਕੋਈ ਵੀ? ਅੱਗੇ ਹੋਰ ਵੀ ਕਾਢਾਂ ਕਰਦੇ ਰਹੋਗੇ?
ਹਾਂ, ਬਿਲਕੁਲ ਜੀ, ਜਾਰੀ ਰਹੂਗਾ। ਔਰ ਜਦ ਜਿੰਨਾ ਕੁ ਆਪਣਾ ਖਰਚਾ ਆਉਂਦਾ ਘਰ ਦਾ ਉਹ ਚਲਾਈ ਜਾਂਦੇ ਹਾਂ, ਤੇ ਬਾਕੀ ਇੱਧਰ ਵੀ ਆਪਣਾ ਕੁਛ ਨਾ ਕੁਛ, ਜਿਵੇਂ 10,000 ਰੁਪਇਆ ਕਮਾਉਂਦੇ ਤਾਂ 5,000 ਰੁਪਇਆ ਇੱਧਰ ਵੀ ਖਰਚ ਹੋ ਜਾਂਦਾ ਹੈਗਾ।
ਜੀ ਬਿਲਕੁਲ, ਇਸ ਸਾਡੇ ਨਾਲ ਸਤਿਨਾਮ ਸਿੰਘ ਬਾਬਾ ਜੀ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਰੇਹੜੀ ਤਿਆਰ ਕੀਤੀ, ਜੋ ਕਿ ਇਹਨਾਂ ਨੂੰ ਸ਼ੌਂਕ ਸੀ ਕੁਛ ਨਾ ਕੁਛ ਕਰਨ ਦਾ, ਉਸ ਸ਼ੌਂਕ ਨੂੰ ਫਿਰ ਰੁਜ਼ਗਾਰ ਦੇ ਵਿੱਚ ਬਦਲਿਆ। ਅਤੇ ਸਾਈਕਲ ਹੈ ਜੋ ਇਹਨਾਂ ਨੇ ਬਾਬਾ ਜੀ, ਤੁਸੀਂ ਆਪਣਾ ਕੋਈ ਨੰਬਰ ਦੱਸ ਦਿਓ ਜੇ ਕਿਸੇ ਨੇ ਸਾਈਕਲ ਤਿਆਰ ਕਰਾਉਣਾ ਹੋਵੇ ਨਾ। ਆਪਣਾ ਫੋਨ ਨੰਬਰ ਦੱਸ ਦਿਓ, ਬੋਲ ਦਿਓ ਇਸ 'ਚ।
ਹਾਂ, ਮੈਂ ਕੋਈ ਗੱਲ ਨਹੀਂ, ਤੁਸੀਂ ਤੁਸੀਂ ਅੱਛਾ, 99145 61961 ਜੀ।
ਕਿਉਂਕਿ ਅੱਜ ਦੇ ਯੁੱਗ ਵਿੱਚ ਤੇਲ ਹੈ ਜੋ ਬਹੁਤ ਮਹਿੰਗਾ ਹੋਇਆ ਪਿਆ ਹੈ, ਜਿਵੇਂ ਦੱਸ ਰਹੇ ਸੀ ਕਿ 70 ਕਿਲੋਮੀਟਰ ਇਹ ਸਾਈਕਲ ਕੱਢ ਜਾਂਦਾ ਹੈ। ਤਾਂ ਜੇ ਕਿਸੇ ਬਾਈ ਨੇ ਕੋਈ ਸਮਾਨ ਤਿਆਰ ਇਹਨਾਂ ਤੋਂ ਕਰਾਉਣਾ ਹੋਵੇ, ਰੇਹੜੀ ਤਿਆਰ ਕਰਾਉਣੀ ਹੈ, ਸਾਈਕਲ ਤਿਆਰ ਕਰਾਉਣਾ ਤਾਂ ਇਹ ਕਰਕੇ ਦੇ ਦੇਣਗੇ। ਤੇ ਅੱਜ ਦੇ ਨੌਜਵਾਨ ਬੱਚਿਆਂ ਨੂੰ ਵੀ ਇਹ ਸੰਦੇਸ਼ ਦਿੱਤਾ ਹੈਗਾ ਵੀ ਜੇ ਤੁਸੀਂ ਵਿਹਲੇ ਹੋ, ਕੁਛ ਨਹੀਂ ਕਰ ਰਹੇ, ਤਾਂ ਕੁਝ ਨਾ ਕੁਝ ਜਦੋਂ ਤੁਸੀਂ ਕਿਸੇ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਕੋਈ ਸ਼ੌਂਕ ਹੋਊਗਾ, ਜਦੋਂ ਤੁਸੀਂ ਉਸਨੂੰ ਕਰੋਗੇ ਤਾਂ ਉਸ ਦੇ ਵਿੱਚ ਕਾਮਯਾਬ ਜ਼ਰੂਰ ਹੋਵੋਗੇ, ਕਿਉਂਕਿ ਵਿਹਲਾ ਦਿਮਾਗ ਹੈ ਜੋ ਸ਼ੈਤਾਨ।